ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਆਹ ਦੇਖੋ ਜੀ, ਅਸੀਂ ਅੱਜ ਆਏ ਸੀ ਬਾਈ ਕੋਲ, ਇੱਕ ਬੱਕਰੀਆਂ ਵਾਲੇ ਕੋਲੇ, ਤੇ ਮਾੜਾ ਜਿਹਾ ਇਹਨਾਂ ਦੀ ਫਰਿਆਦ ਸੁਣਦੇ ਆ ਯਾਰ ਥੋੜਾ ਜਿਹਾ ਵੀ ਜਿਵੇਂ ਇਹਨਾਂ ਨੂੰ ਦਿੱਕਤ ਆਉਂਦੀ ਹੈ। ਹਾਂਜੀ ਬਾਈ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਪ੍ਰੋਬਲਮ ਬਾਈ ਜੀ ਆਹ ਹੀ ਆ ਬਸ ਆ ਦਵਾਈਆਂ ਦੀ।
ਹਾਂਜੀ ਹਾਂਜੀ।
ਘੱਟੋ ਘੱਟ ਆ ਮੇਰੇ ਕੋਲ ਸੀਗੇ ਪੈਂਤੀ ਚਾਲੀ ਨਾਗ ਬਾਈ ਜੀ।
ਹਾਂਜੀ ਬਾਈ ਜੀ।
ਪੈਂਤੀਆਂ ਚਾਲੀਆਂ ਨਾਗਾਂ ਦੇ ਵਿੱਚੋਂ ਸੋਲਾਂ ਨਾਗ ਆ ਬਾਈ ਜੀ, ਕੱਲੇ ਕੱਲੇ ਤੇ ਗਿਣਤੀ ਮਾਰ ਦਿੰਦਾ ਕੱਢ ਕੇ।
ਹਾਂਜੀ।
ਮਰੀਆਂ ਆਹ ਰਾਉਂਡ ਅਪ ਸਪਰੇਅ ਨਾਲ।
ਠੀਕ ਹੈ ਜੀ।
ਇਹ ਐ ਨੀ ਵੀ ਕਿ ਨਾਲ ਦੇ ਯਕਦਮ ਹੀ ਪਸ਼ੂ ਮਰੂਗਾ ਸਾਡਾ, ਹੌਲੀ ਹੌਲੀ ਸੁੱਕ ਸੁੱਕ ਪਸ਼ੂ ਮਰਦਾ। ਸਾਨੂੰ ਕੋਈ ਪਤਾ ਨਹੀਂ ਲੱਗਦਾ ਜੋ ਛਿੜਕੀ ਜਾਂਦੀ ਆ, ਦਸ ਦਿਨ ਤਾਂ ਪਤਾ ਨਹੀਂ ਲੱਗਦਾ ਗਾ, ਹਰੇ ਹਰੇ ਰਹਿੰਦੇ ਹੈਗੇ, ਹੌਲੀ ਹੌਲੀ ਸੁੱਕਣ ਲੱਗਦੇ ਆ।
ਠੀਕ ਹੈ ਜੀ।
ਹਾਂ, ਬਸ ਜਿਵੇਂ ਖਾਈ ਜਾਂਦੀਆਂ ਉਵੇਂ ਬਾਈ ਹੌਲੀ ਹੌਲੀ ਪਸ਼ੂ ਖਤਮ ਹੋਈ ਜਾਂਦਾ।
ਠੀਕ ਹੈ ਜੀ।
ਕੋਈ ਬੱਚੇ ਸਿੱਟੀ ਜਾਂਦੀਆਂ ਤੇ ਕੋਈ ਸੁੱਕ ਸੁੱਕ ਪਸ਼ੂ ਜਿਹੜੇ ਬੱਚੇ ਹੈਗੇ ਸੁੱਕ ਸੁੱਕ ਹੀ ਮਰੀ ਜਾਂਦੇ।
ਹਾਂਜੀ। ਠੀਕ ਹੈ ਜੀ।
ਕੋਈ ਉਹਨਾਂ ਦਾ ਪ- ਸਾਨੂੰ ਤਾਂ ਬਾਅਦ ਚ ਪਤਾ ਲੱਗਦਾ, ਹਾਂ ਇੱਥੇ ਆ ਦਵਾਈ ਛਿੜਕੀ ਸੀਗੀ, ਇੱਥੋਂ ਮਾਲ ਲੈ ਕੇ ਟੱਪੇ ਸੀਗੇ ਤੇ ਆਹ ਕੰਮ ਹੋ ਗਿਆ ਸਾਡੇ ਨਾਲ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਨੇ ਬਾਈ ਜੀ?
ਤੇ ਬਾਈ ਜੀ, ਜਿੱਦਾਂ ਹੁਣ ਮੰਨ ਕੇ ਚਲੋ ਵੀ ਆਹ ਦਿੱਕਤ ਆਉਂਦੀ ਹੈ ਵੀ ਆਹ ਸਪਰੇਅ ਛਿੜਕੀ ਪਈ ਹੈ ਹਨਾ, ਇਹਨਾਂ ਦੀ ਦਿੱਕਤ ਆਉਂਦੀ ਤੁਹਾਨੂੰ?
ਹਾਂਜੀ ਹਾਂਜੀ। ਇਹਨਾਂ ਦੀ ਆਉਂਦੀ ਆ ਬਾਈ ਜੀ।
ਠੀਕ ਹੈ ਜੀ।
ਹਾਂ ਹਾਂ, ਚੱਲ ਥੱਲੇ ਮਾਰੀ ਜਾਣ, ਆਪਦੀਆਂ ਵੱਟਾਂ ਤੇ ਮਾਰੀ ਜਾਣ, ਆਪਦੀਆਂ ਪਈਆਂ ਤੇ ਮਾਰੀ ਜਾਣ, ਆਪਦੇ ਖਾਲਾਂ ਤੇ ਮਾਰੀ ਜਾਣ, ਆਪਾਂ ਐਣੀਆਂ ਦੇ ਮਾਰੂ ਨਾ।
ਸਹੀ ਹੈ, ਸਹੀ ਹੈ।
ਆਪਦੇ ਵਾਹਨ ਚ ਮਾਰੀ ਜਾਓ, ਆਪਦੇ ਥੱਲੜੇ ਪਾਸੇ ਮਾਰੀ ਜਾਓ। ਕੱਲੇ ਸੜਕ ਦਾ ਜਿਹੜਾ ਗ- ਹੁਣ ਗਰੀਬ ਮਾਲ ਪਸ਼ੂ ਵਾਲਾ ਕੋਈ ਤਾਂ ਵੀ ਸੜਕ ਹੀ ਲੰਘੂਗਾ।
ਹਾਂਜੀ ਹਾਂਜੀ।
ਕੋਈ ਉਹ ਜਿਹੀ ਚੀਜ਼ ਤੇ ਤਾਂ ਇਹ ਜਾਨ ਨਹੀਂ ਲੱਗੂਗਾ, ਤੋਰ ਕੇ ਇਹ ਜਾਣਾ ਮਾਲ ਪਸ਼ੂ ਤੇ ਜਦੋਂ ਸਾੜ ਸੱਪਾ ਕਰਦੇ ਆ ਉਦੋਂ ਬਈ ਖਾ ਜਾਂਦੀਆਂ।
ਹੂੰ ਹੂੰ। ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੀ ਜਿੱਦਾਂ ਹੁਣ ਆਹ ਮੇਨ ਰੋਡ ਤੇ ਹਨਾ ਜੀ, ਸੜਕ ਤੇ ਜਿੱਦਾਂ ਵੀ ਆਹ ਦੇਖੋ ਸਪਰੇਅ ਛਿੜਕੀ ਪਈ ਹੈ ਹਨਾ, ਤੇ ਹੁਣ ਦੇਖੋ ਆਹ ਸਾਰਾ ਬਾਥੂ ਸੁੱਕਿਆ ਪਿਆ ਤੇ ਕੋਲੇ ਹੀ ਆਹ ਦੇਖੋ ਪਸ਼ੂ ਹਨਾ, ਪਸ਼ੂ ਨੂੰ ਕੋਈ ਪਤਾ ਨਹੀਂਗਾ ਵੀ ਉਹਨੇ ਕੀ ਚੰਗਾ ਕੀ ਹੈ, ਮਾੜਾ ਕੀ ਉਹਦੇ ਲਈ, ਤੇ ਉਹਨੇ ਉਹ ਚੀਜ਼ ਹਨਾ ਖਾਣੀ ਹੈ।
ਹਾਂ, ਕਿਸਾਨ ਵੀਰਾਂ ਨੂੰ ਐ ਹੱਥ ਬੰਨ ਕੇ ਬੇਨਤੀ ਹੈ। ਹਾਂਜੀ ਹਾਂਜੀ। ਹਾਂ ਹਾਂ, ਇਹਨਾਂ ਨੂੰ ਕੋਈ ਪਤਾ ਨਹੀਂ। ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੇ ਵੀ ਪਲੀਜ਼ ਜੋ ਵੀ ਹਨਾ ਜਿੰਨੇ ਵੀ ਬੰਦੇ ਵੀਡੀਓ ਦੇਖ ਰਹੇ ਆ, ਤੇ ਪਲੀਜ਼ ਇਹ ਗੱਲ ਤੇ ਗੌਰ ਜ਼ਰੂਰ ਕਰਿਓ ਵੀ ਤੁਸੀਂ ਵੀ।
ਆਪਾਂ ਫੇਰ ਵੀ ਮਿਹਨਤ ਕਰਕੇ ਆਣੇ ਆ ਬਾਈ ਜੀ, ਹੱਥ ਬੰਨ ਕੇ ਹੀ। ਹਰੇਕ ਦਾ ਹੀ ਭਲਾ, ਕੋਈ ਖੋਤੇ ਵਾਲਾ ਵੱਢਣ ਵਾਲਾ ਹੋਊਗਾ ਉਹਦਾ ਵੀ ਫਾਇਦਾ ਹੈਗਾ, ਤੇ ਜੇ ਕੋਈ ਨਾ ਮਾਲ ਪਸ਼ੂ ਵਾਲਾ ਹੈਗਾ ਉਹਦਾ ਵੀ ਫਾਇਦਾ ਹੈਗਾ।
ਹਾਂਜੀ ਹਾਂਜੀ। ਹਾਂਜੀ ਬਾਈ, ਨੁਕਸਾਨ ਤੁਹਾਡਾ ਕਿੰਨਾ ਕੁ ਹੋ ਗਿਆ ਇਹ ਤੋਂ ਪਹਿਲਾਂ?
ਨੁਕਸਾਨ ਮੇਰਾ ਘੱਟੋ ਘੱਟ ਲੱਖ ਸਵਾ ਲੱਖ ਡੇਢ ਦਾ ਹੀ ਹੋ ਗਿਆ ਬਾਈ ਜੀ ਇਹ ਤੋਂ ਪਹਿਲਾਂ।
ਠੀਕ ਹੈ ਬਾਈ ਜੀ।
ਹਾਂ, ਕੋਈ ਸਾਡੀ ਗੱਲ ਵੀ ਨਹੀਂ ਕੋਈ ਨਹੀਂ ਸੁਣਦਾ ਕਿ ਬਹੁਤ ਥਾਂ ਤੇ ਮੈਂ ਤਾਂ ਭੱਜ ਚੁੱਕਿਆ ਇਹ ਤੋਂ ਪਹਿਲਾਂ ਜੀ।
ਠੀਕ ਹੈ।
ਹਾਂ, ਡੀਸੀ ਦਫ਼ਤਰ 'ਚ ਵੀ ਦਰਖਾਸ਼ਾਂ ਵੀ ਦੇ ਹਟੇ ਆ।
ਹੂੰ। ਬਾਈ ਯਾਰ ਜਿੰਨੇ ਵੀ ਕਿਸਾਨ ਵੀਰ ਜਾਂ ਜੋ ਵੀ ਹਨਾ ਦੇਖ ਰਹੇ ਆ, ਤੇ ਪਲੀਜ਼ ਰਿਕੁਐਸਟ ਆ ਯਾਰ ਹਨਾ ਵੀ ਜਿਹੜਾ ਸੜਕ ਦੇ ਨਾਲ ਆ ਇਹ ਤੇ ਸਪਰੇਅ ਨਾ ਛਿੜਕੀ ਜਾਵੇ, ਜਿਵੇਂ ਤੁਹਾਡੇ ਹਨਾ ਵਾਹਣ ਚ ਜਾਂ ਵੱਟਾਂ ਤੇ ਆ।
ਪਰ ਹਾਂ ਹਾਂ, ਆਪਦੇ ਜਿਵੇਂ ਹਾਂ ਵੱਟ ਤੇ ਹੁਣ ਛਿੜਕੀ ਪਈ ਆ ਜੀ, ਇੱਧਰ ਨੂੰ ਮਾੜਾ ਜਿਹਾ ਮਾਰ ਲਓ ਕੈਮਰਾ, ਆਹ ਕਿਵੇਂ ਛਿੜਕੀ ਪਈ ਦਵਾਈ, ਆਪਦੀਆਂ ਵੱਟਾਂ ਤੇ ਮਾਰੀ ਜਾਣ, ਆਪਦੇ ਸੜਕ ਦੇ ਥੱਲੇ ਥੱਲੇ ਵੀ ਲਾਈ ਜਾਣ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ।
ਚੱਲ ਤਾਂ ਨਾ ਲਾਉਣ, ਜਦੋਂ ਆਪਾਂ ਸਾਈਡ ਸੱਪਾ ਕਰਨਾ ਹੈਗਾ ਸਾਈਡ ਵੀ ਅਗਲੇ ਨੂੰ ਦੇਣੀ ਆ, ਜਾਂ ਅਗਲੇ ਨੂੰ ਸਾਈਡ ਨਹੀਂ ਕਰਦੇ ਜੀ ਉਹ ਗੱਲ ਪੈਂਦੇ ਅੱਗੋਂ।
ਠੀਕ ਹੈ। ਹਾਂ। ਸਹੀ ਹੈ, ਸਹੀ ਹੈ।
ਹਾਂ, ਜੇ ਅੱਗੋਂ ਇੱਧਰਲੇ ਪਾਸੇ ਦਵਾਈ ਛਿੜਕੀ ਅਸੀਂ ਐਸ ਹੱਥ ਮਾਲ ਲੰਘਾਉਣੇ ਆ। ਇੱਕ ਦੋ ਬੰਦੇ ਮੈਨੂੰ ਗਲਤ ਬੋਲਿਆ, ਯਾਰ ਤੂੰ ਪੁੱਠੀ ਸਾਈਡ ਮਾਲ ਲਈ ਆਉਣਾ।
ਹੂੰ ਹੂੰ।
ਅਸਕਰ ਬਾਈ ਯਾਰ ਤੂੰ ਤਾਂ ਬਚਾਉਣੀਆਂ ਹੀ ਆ ਫਿਰ।
ਸਹੀ ਹੈ, ਸਹੀ ਹੈ। ਪਸ਼ੂ ਨੂੰ ਪਤਾ ਨਹੀਂ ਨਾ ਵੀ ਇਹ ਤੇ ਜ਼ਹਿਰ ਛਿੜਕਿਆ ਜਾਂ ਨਹੀਂ ਹਨਾ।
ਹਾਂ ਹਾਂ, ਇੱਥੇ ਯਾਰ ਛਿੜਕਿਆ ਹੈਗਾ ਕੀ ਨਾਲ ਦੇ ਸਾਨੂੰ ਤਾਂ ਪਤਾ ਹੁਣ ਜਿਵੇਂ ਹੁਣ ਕਮਲਾਇਆ ਪਿਆ ਹੈਗਾ ਬਾਈ ਯਾਰ ਹੀ ਹੈਗਾ, ਆਪਾਂ ਇੱਧਰ ਦੀ ਕਰ ਲਓ।
ਹਾਂਜੀ ਹਾਂਜੀ।
ਹਾਂ, ਤੇ ਆਹ ਵੇਖੋ ਜੀ, ਆਹ ਕਿਵੇਂ ਆ ਸੁੱਕਿਆ ਪਿਆ ਹੈਗਾ, ਵਿੱਚ ਵਿੱਚ ਹਜੇ ਕੁਛ ਹਰਾ ਵੀ ਪਿਆ, ਹਰੇ ਸੁੱਕੇ ਨੂੰ ਵਿੱਚੇ ਖਾ ਜਾਂਦੀਆਂ ਇਹ ਪਰ।
ਹੂੰ ਹੂੰ।
ਪਰ ਇੰਨਾ ਬਾਈ ਜੀ ਕੀ ਨਾਲ ਦੇ ਆ ਸਾਡਾ ਨੁਕਸਾਨ ਤਾਂ ਬਹੁਤ ਚਿਰ ਦਾ ਹੀ ਹੋਈ ਜਾਂਦਾ, ਘੱਟੋ ਘੱਟ ਤੀਜਾ ਚੌਥਾ ਸਾਲ ਹੀ ਹੋ ਗਿਆ ਤੀਜਾ।
ਠੀਕ ਹੈ।
ਹਾਂ, ਜੇ ਅੱਗੋਂ ਇੱਕ ਦੋਵਾਂ ਬੰਦਿਆਂ ਨੂੰ ਮੈਂ ਕਿਹਾ ਸੀਗਾ ਭਰਾਪੇ ਤੌਰ ਤੇ, ਬਾਈ ਜੀ ਆ ਤਾਂ ਨਾ ਮਾਰਿਆ ਕਰੋ, ਅੱਗੋਂ ਸੌਂਦੇ ਉਹਨਾਂ ਨੇ ਜਮਾਂ ਲੁੱਕ ਤੱਕ ਹੀ ਸੜਕ ਤੇ।
ਹੂੰ ਹੂੰ। ਠੀਕ ਹੈ।
ਪਰ ਨਾ ਆਪਾਂ ਉਹਨਾਂ ਦਾ ਲੈਂਦੇ ਨਹੀਂ ਗੇ ਹਜੇ ਤੱਕ, ਪਰ ਆਪਾਂ ਗਾਂਹ ਨੂੰ ਵਿਆਹਣੇ ਆ ਬਾਈ, ਬਹੁਤ ਉਹਨਾਂ ਦੀ ਮਿਹਨਤ ਹੈਗੀ ਹੈ, ਜੇ ਆਪਣੇ ਆਖੇ ਲੱਗ ਜਾਣਗੇ ਬਾਈ।
ਹੂੰ। ਸਹੀ ਗੱਲ ਆ ਬਈ, ਇੱਕ ਗਰੀਬ ਬੰਦਾ ਮਿਹਨਤੀ ਕਰ ਸਕਦਾ।
ਹਾਂ ਮੈਂ
ਤੇ ਜਿੰਨੇ ਵੀ ਵੀਰ ਵੇਖ ਰਹੇ ਆ ਜਾਂ ਇਸ ਸੰਦੇਸ਼ ਨੂੰ ਯਾਰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਕਿਉਂਕਿ ਇੱਕ ਹਨਾ ਪਸ਼ੂ ਘੱਟੋ ਘੱਟ ਇਹ ਇੱਕ ਬੱਕਰੀ ਹਨਾ ਸੱਤ ਅੱਠ ਹਜ਼ਾਰ ਦੇ ਕਰੀਬ ਹੈਗੀ ਹੈ ਹਨਾ।
ਬਾਰਾਂ ਪੰਦਰਾਂ ਹਜ਼ਾਰ ਤੋਂ ਬੱਕਰੀ ਦਾ ਬਾਈ ਕੋਈ ਨਹੀਂ ਘੱਟ ਹੈ।
ਤੀਹ ਹਜ਼ਾਰ ਤੋਂ ਤੀਹ ਹਜ਼ਾਰ ਤੋਂ ਘੱਟ ਕੋਈ
ਸਟਾਰਟ ਹੁੰਦੀ ਆ। ਹਾਂ ਹਾਂ,
ਹਾਂ ਹਾਂ,
ਬੱਕਰੀ ਹੈ ਨਹੀਂ, ਪੰਤਾਲੀ ਦੇ ਆਸੇ-ਪਾਸੇ ਮਿਲ ਜਾਂਦੀ ਹੈ।
ਤੇ ਸਹੀ ਹੈ। ਤੇ ਵੀਰ ਬਣ ਕੇ ਹਨਾ ਆਪ ਹੀ ਸੋਚੋ ਯਾਰ, ਜੇ ਮਤਲਬ ਕਿ ਆਪਦੇ ਪਰਸਨਲੀ ਵਾਹਣ ਚ ਨਾ ਤੇ
ਤੁਸੀਂ ਕਿਰਪਾ ਕਰਕੇ ਆ ਬਾਈ ਜਿਹੜਾ ਬਾਈ ਗਰੀਬ
ਕੋਈ
ਇਦਾਂ ਸਾਈਡਾਂ ਤੇ ਨਾ ਕਰੇ।
ਆਦਮੀ ਆ।
ਅਸੀਂ ਤਾਂ ਜੇ ਕੋਈ ਦੁੱਧ ਨੂੰ ਆ ਜਾਂਦਾ ਬਾਈ ਜੀ, ਅਸੀਂ ਤਾਂ ਕਿਤੇ ਨਹੀਂ। ਅੱਗੇ ਤਾਂ ਮੈਂ ਪਹਿਲਾਂ ਤਾਂ ਨਹੀਂ ਪੈਸੇ ਲੈਂਦਾ ਹੁੰਦਾ ਸੀਗਾ ਵਿੱਚ ਦੀ, ਫਿਰ ਬਾਈ ਮੈਂ ਤਾਂ ਪੈਸੇ ਵੀ ਲੈਣ ਲੱਗ ਗਿਆ ਅੱਕ ਕੇ, ਜਦੋਂ ਅਗਲਾ ਤਾਂ ਸਾਡਾ ਤਾਂ ਸੋਚਦਾ ਨਹੀਂਗਾ।
ਸਹੀ ਹੈ, ਸਹੀ ਹੈ।
ਅਗਲਾ ਹੁੰਦਾ ਬਾਈ ਯਾਰ ਕੀ ਨਾਲ ਤੇ ਚਾਹੀਦਾ ਗਲਾਸ ਆ, ਤੇ ਫਿਰ ਉਹ ਅਗਲੇ ਨੂੰ ਆਖਦੇ ਜਾਂ ਕਿਲੋ ਲੈ ਲਓ ਜਾਂ ਅੱਧਾ ਕਿਲੋ ਲੈ ਲਓ।
ਹੂੰ ਹੂੰ।
ਠੀਕ ਨੇ ਬਾਈ ਜੀ, ਆਹ ਰੇਟ ਨੂੰ ਤੁਹਾਨੂੰ ਮਿਲੂਗਾ।
ਠੀਕ ਹੈ, ਠੀਕ ਹੈ। ਸਹੀ ਹੈ ਬਾਈ ਜੀ।
ਹਾਂ, ਅੱਗੇ ਸੌਂਦੇ ਅਸੀਂ ਕਿਸੇ ਤੋਂ ਪੰਜ ਰੁਪਏ ਨਹੀਂ ਲਏ ਸੀਗੇ ਮੈਂ ਕਿਸੇ ਤੋਂ ਵੀ, ਤੇ ਫਿਰ ਵਿੱਚੋਂ ਜੇ ਮੈਂ ਲੈਣ ਲੱਗ ਗਿਆ।
ਚਲੋ ਠੀਕ ਹੈ ਜੀ, ਧੰਨਵਾਦ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਯਾਰ ਇਹ ਇਹ ਦੁੱਖ ਕੋਈ ਕੋਈ ਸਮਝ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਜੇ ਤੁਹਾਡੇ ਕਿਸੇ ਨਾਲ ਵੀਡੀਓ ਸ਼ੇਅਰ ਕਰਨਾ ਕਿਸੇ ਦੀ ਯਾਰ ਮੁਸ਼ਕਲ ਦਾ ਹੱਲ ਹੁੰਦਾ, ਤਾਂ ਪਲੀਜ਼ ਜ਼ਰੂਰ ਵੀਡੀਓ ਸ਼ੇਅਰ ਕਰਿਓ।
ਹਾਂ,
ਧੰਨਵਾਦ।
ਧੰਨਵਾਦ।